ਉਹ ਸਦੀਵੀ ਮਿਲਾਪ ਆਉਂਦਾ ਹੈ, ਉਸ ਦਾ ਹੀ ਮੇਰੇ ਪਾਤਸ਼ਾਹ ਜ਼ਿਕਰ ਕਰ ਰਹੇ ਨੇ। ਅੱਖਰੀ ਅਰਥ ਆਪ ਸਰਵਣ ਕਰੋ। ਇੱਕ ਦਫਾ ਪਿਆਰ ਨਾਲ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਹਾਂਜੀ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਰਾਗ ਬੈਰਾੜੀ, ਮਹੱਲਾ ਚੌਥਾ, ਘਰ ਪਹਿਲਾ, ਦੁਪਦੇ। ਇੱਕ ਓੰਕਾਰ।
ਇਹ ਇੱਕ ਤਾਲ ਦੇ ਵਿੱਚ ਹੈ ਬੈਰਾੜੀ ਰਾਗ, ਔਰ ਇਹ ਦੁਪਦਾ ਹੈ, ਔਰ ਇਸ ਦੇ ਉੱਪਰ ਮੰਗਲਾਚਰਨ ਹੈ। ਉਹ ਵਾਹਿਦ ਹੈ, ਇੱਕ ਹੈ ਜਿਸ ਤੋਂ ਉਤਪਤੀ, ਪਾਲਣਾ, ਨਾਸ ਹੋ ਰਿਹਾ, ਉਹ ਸਤ ਸਰੂਪ ਹੈ, ਉਸੇ ਤੋਂ ਸਾਰਾ ਗਿਆਨ ਆਉਂਦਾ ਹੈ, ਗੁਰੂ ਹੈ, ਔਰ ਉਹ ਬਖਸ਼ਿੰਦ ਹੈ, ਕਰੁਣਾਕਰ ਹੈ, ਦਇਆਲੂ ਹੈ, ਕਿਰਪਾਲੂ ਹੈ, ਕਰੀਮ ਹੈ, ਰਹੀਮ ਹੈ, ਪ੍ਰਸਾਦ ਹੈ। ਹਾਂਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਣ ਮਨ ਅਕਥ ਕਥਾ ਹਰਿ ਨਾਮ।
ਹੇ ਮਨ, ਜਿਸ ਦਾ ਕਥਨ ਹੀ ਨਹੀਂ ਹੋ ਸਕਦਾ, ਉਸ ਹਰੀ ਨਾਮ ਦੀ ਕਥਾ ਨੂੰ ਸੁਣ, ਉਸ ਨੂੰ ਸੁਣ। ਹਾਂਜੀ।
ਰਿੱਧ ਬੁੱਧ ਸਿੱਧ ਸੁਖ ਪਾਵੈ, ਭਜ ਗੁਰਮਤਿ ਹਰਿ ਰਾਮ ਰਾਮ।
ਜੇ ਕਿਧਰੇ ਤੂੰ ਗੁਰੂ ਦੀ ਮਤ ਧਾਰਨ ਕਰਕੇ ਰਮੇ ਹੋਏ ਦਾ ਜਪ ਆਰੰਭ ਕਰ ਦੇਵੇਂ, ਰਾਮ ਦਾ ਜਪ ਆਰੰਭ ਕਰ ਦੇਵੇਂ, ਤਾਂ ਤੈਨੂੰ ਸਾਰੀਆਂ ਰਿੱਧੀਆਂ ਦੀ ਪ੍ਰਾਪਤੀ ਹੋ ਜਾਏ, ਪਦਾਰਥਾਂ ਦੀ, ਤੈਨੂੰ ਸਾਰੀ ਸਿੱਧੀਆਂ ਦੀ ਪ੍ਰਾਪਤੀ ਹੋ ਜਾਏ, ਸ਼ਕਤੀ ਦੀ, ਔਰ ਤੈਨੂੰ ਸਾਰੀ ਬੁੱਧ ਦੀ ਪ੍ਰਾਪਤੀ ਹੋ ਜਾਏ, ਸਾਰੇ ਗਿਆਨ ਦੀ, ਤੈਨੂੰ ਸਾਰਾ ਗਿਆਨ ਪ੍ਰਾਪਤ ਹੋ ਜਾਏ। ਗਿਆਨ ਦੀਆਂ ਤਿੰਨ ਧਾਰਾਵਾਂ ਨਹੀਂ, ਸਾਰੇ ਦਾ ਸਾਰਾ ਮੁਕੰਮਲ ਗਿਆਨ ਤੈਨੂੰ ਪ੍ਰਾਪਤ ਹੋ ਜਾਏ, ਤੈਨੂੰ ਸਾਰੀ ਸ਼ਕਤੀ ਪ੍ਰਾਪਤ ਹੋ ਜਾਏ, ਤੈਨੂੰ ਸਾਰੇ ਪਦਾਰਥ ਪ੍ਰਾਪਤ ਹੋ ਜਾਣ, ਜੇ ਗੁਰੂ ਦੀ ਮਤ ਧਾਰਨ ਕਰਕੇ ਤੂੰ ਐਸੇ ਪ੍ਰਭੂ ਦਾ ਜਪ ਕਰੇ। ਹਾਂਜੀ।
ਰਹਾਉ। ਨਾਨਾ ਆਖਿਆਨ ਪੁਰਾਣ ਜਸ ਉਤਮ, ਹਠ ਦਰਸ਼ਨ ਗਾਵੈ ਰਾਮ।
ਬੇਸ਼ੁਮਾਰ ਪੁਰਾਣਿਕ ਗ੍ਰੰਥ ਨੇ ਤੇ ਬੇਸ਼ੁਮਾਰ ਉਹਨਾਂ ਦੀ ਵਿਆਖਿਆ ਹੈ। ਉਹ ਵੀ ਇਸੇ ਅਕਥ ਹਰੀ ਨਾਮ ਦੀ ਮਹਿਮਾ ਨੂੰ ਬਿਆਨ ਕਰ ਰਹੇ ਨੇ, ਕਹਿ ਰਹੇ ਨੇ, ਕਹਿ ਰਹੇ ਨੇ। ਹਾਂਜੀ।
ਸ਼ੰਕਰ ਕਰੋੜ 33 ਧਿਆਇਓ, ਨਹੀਂ ਜਾਣਿਓ ਹਰ ਮਰਮਾ।
33 ਕਰੋੜ ਦੇਵਤੇ ਦਿਵਯ ਸ਼ਕਤੀ ਰੱਖਣ ਵਾਲੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਈਸ਼ ਸ਼ਿਵ ਜੀ। ਦਰਅਸਲ ਉਸ ਮਰਮ ਨੂੰ, ਉਸ ਮਰਮ ਤੱਕ ਇਹਨਾਂ 33 ਕਰੋੜ ਤੇ ਸਮੇਤ ਸ਼ਿਵ ਜੀ ਦੀ ਪਹੁੰਚ ਨਹੀਂ ਹੈ, ਪਹੁੰਚ ਨਹੀਂ ਹੈ। ਉਹਨਾਂ ਨੇ ਵੀ ਮਰਮ ਨੂੰ ਨਹੀਂ ਜਾਣਿਆ, ਇਸ ਭੇਦ ਨੂੰ ਨਹੀਂ ਜਾਣਿਆ। ਕਿਧਰੇ ਐਸਾ ਨਾ ਸਮਝ ਲੈਣਾ ਕਿਸੇ ਮਹਾਪੁਰਸ਼ ਦੀ ਮੈਂ ਤੋਹੀਨ ਕਰ ਰਿਹਾ। ਅਵਤਾਰ ਨਾ ਪਾਵੇਂ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਬਹੁਤ ਵੱਡਾ ਧਿਆਨੀ ਹੈ ਸ਼ਿਵ, ਬਹੁਤ ਵੱਡਾ ਗਿਆਨੀ ਹੈ ਸ਼ਿਵ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਮਰਮ ਭੇਦ ਇਹ ਉਹਦੀ ਪਕੜ ਦੇ ਚ ਨਹੀਂ ਆਇਆ। ਉਹਦੀ ਤਰਜ਼ ਜ਼ਿੰਦਗੀ ਦੱਸਦੀ ਹੈ ਜੋ ਕੁਝ ਜੀਵਨ ਦੇ ਚ ਹੋਇਆ। ਤੋ ਮਹਾਰਾਜ ਕਹਿ ਰਹੇ ਨੇ ਭੇਦ ਇਹਨਾਂ ਦੇਵਤਿਆਂ ਨੇ ਨਹੀਂ ਜਾਣਿਆ, ਸ਼ਿਵ ਜੀ ਨੇ ਨਹੀਂ ਜਾਣਿਆ। ਹਾਂਜੀ।
ਸੁਰ ਨਰ ਗਣ ਗੰਧਰਵ ਜਸ ਗਾਵੈ, ਸਭ ਗਾਵਤ ਜੇਤ ਉਪਾਨ।
ਜਿਤਨੇ ਵੀ ਪ੍ਰਭੂ ਨੇ ਬਣਾਏ ਨੇ ਆਪਣੀ ਆਪਣੀ ਬੁੱਧ ਨਾਲ ਸਾਰੇ ਗਾਇਨ ਕਰਦੇ ਨੇ। ਇਹ ਜੋ ਦੇਵਤਿਆਂ ਦੇ ਸੰਗੀਤਕਾਰ ਨੇ ਗਣ ਗੰਧਰਵ, ਇਹ ਵੀ ਗਾ ਗਾ ਕੇ ਉਸੇ ਦਾ ਬਖਾਨ ਕਰ ਰਹੇ ਨੇ ਔਰ ਕਹਿ ਰਹੇ ਨੇ ਮਰਮ ਰਾਜ਼ ਸਾਡੀ ਪਕੜ ਦੇ ਚ ਨਹੀਂ ਆਇਆ, ਨਹੀਂ ਆਇਆ, ਨਹੀਂ ਆਇਆ। ਹਾਂਜੀ।
ਨਾਨਕ ਕਿਰਪਾ ਕਰੀ ਹਰਿ ਕਉ, ਤੇ ਸੰਤ ਭਲੇ ਹਰ ਰਾਮ।
ਸਤਿਗੁਰੂ ਦੇਵ ਜੀ ਮਹਾਰਾਜ ਫਰਮਾਉਂਦੇ ਨੇ ਜਿਨ੍ਹਾਂ ਦੇ ਉੱਤੇ ਬਖਸ਼ਿਸ਼ ਕਰ ਦਿੱਤੀ ਉਸ ਪਰਿਪੂਰਨ ਪਰਮਾਤਮਾ ਨੇ, ਰਹਿਮਤ ਕਰ ਦਿੱਤੀ ਹੈ, ਉਹ ਸੰਤ ਜਨ ਮਹਾਨ ਨੇ, ਉਹ ਇਸ ਅਕਥ ਕਥਾ ਨੂੰ ਸਮਝੇ ਨੇ ਔਰ ਇਸ ਅਕਥ ਅਵਸਥਾ ਤੱਕ ਪਹੁੰਚੇ ਨੇ, ਆਨੰਦ ਮਾਣਿਆ, ਰਸ ਮਾਣਿਆ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ। 10।